ਸਤਿ ਸ਼੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਅੱਜ ਪਹੁੰਚੇ ਸੀ ਆਪਾਂ ਡੱਬਵਾਲੀ ਮੰਡੀ ਤੇ ਜਿਹੜੇ ਵੀਰਾਂ ਨੇ ਚੈਨਲ ਨਹੀਂ ਨਾ ਸਬਸਕ੍ਰਾਈਬ ਕਰਿਆ, ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਣਗੇ। ਇਕੱਲਾ ਬੰਦਾ ਵੱਡਾ ਨਹੀਂ ਹੁੰਦਾ, ਜੇ ਤੁਹਾਡੇ ਵਰਗੇ ਭਰਾ ਨਾਲ ਖੜੇ ਹੋਣਗੇ ਨਾ ਫੇਰ ਕੰਮ ਚੱਲੂਗਾ। ਤੇ ਫੇਸਬੁੱਕ ਤੇ ਵੀ ਚਲਾ ਲਿਆ ਆਪਾਂ, ਫੋਲੋ ਕਰ ਲਿਓ Sandhu dairy farm sardulgarh, ਕਿਉਂਕਿ ਜੇ ਸਾਰੇ ਭਰਾ ਸਪੋਰਟ ਕਰਨਗੇ ਨਾ ਫੇਰ ਹੀ ਅੱਗੇ ਵਧਿਆ ਜਾਊਗਾ। ਬਾਕੀ ਵੀਰਾਂ ਨੇ ਸਪੋਰਟ ਅੱਗੇ ਬਹੁਤ ਕਰੀ ਹੈ YouTube ਤੇ, ਬਹੁਤ ਬਹੁਤ ਜ਼ਿਆਦਾ ਧੰਨਵਾਦ ਆ ਜਿਹੜੇ ਨੇ ਆਪਣਾ ਚੈਨਲ ਸਬਸਕ੍ਰਾਈਬ ਕਰਿਆ, ਤੇ ਜਿਹੜੇ ਰਹਿੰਦੇ ਆ ਭਰਾ ਬਣ ਕੇ ਉਹ ਵੀ ਕਰਦੇ ਆ। ਕੱਟੇ ਦੇਖੋ ਖੜੇ ਬਾਲੇ ਨਗੀਨੇ ਆ, ਦੇਖ ਲੈ ਬਾਈ ਬਾਲੇ ਬੰਬ ਖੜੇ ਆ ਯਾਰ, ਕੀ ਕਰੀਏ ਇਹਨਾਂ ਦਾ, ਕਿੱਧਰ ਜਾਈ ਜਾਂਦੇ ਆ। ਚਲ ਕੱਟਿਆਂ ਦਾ ਮੰਨਦੇ ਆ ਸਿਰਾ ਹੀ ਜਾਣਾ, ਕੱਟੀਆਂ ਪਾ ਕਹਿੰਦੇ ਨਾ ਕਰੀਮ ਆਪਣੀ, ਉਹ ਥੋੜਾ ਜਿਹਾ ਔਖਾ ਹੋ ਜਾਂਦਾ ਜਿਹੜੀ ਆਪਣੀ ਕਰੀਮ ਚਲੀ ਜਾਂਦਾ। ਆ ਵੀ ਮੰਨੂ ਦਾ ਕੱਟਾ ਹੈ, ਆਹ ਖੜਾ ਬਾਈ ਨੇ ਦਿੱਤਾ 45,000 ਦਾ। ਕੀ ਲੇਖਾ ਕੱਟੇ ਦਾ ਆ, ਇੱਥੋਂ ਚੈੱਕ ਕਰ ਲਓ। ਟਸਟੀ ਟੁਸਟੀ ਕਲਾਂ ਦਾ ਬਹੁਤ ਸਾਫ ਆ, ਗੱਲ ਕਰ ਕੋਲੇ ਦਾ ਕਾਗਜ਼ ਆ ਕੇ ਵੀ ਦਿਖਾਊਂਗਾ ਤੁਹਾਨੂੰ। ਥੱਕ ਗਏ ਸੀ 2 ਕੁ ਮਿੰਟ, ਮੈਂ ਕਿਹਾ ਚੱਲ ਬਹਿ ਜਾਈਏ, ਲੰਡੀ ਜੀਪ 'ਚ ਬਹਿ ਗਏ ਸੀ ਆਪਾਂ। ਆਹ ਦੇਖ ਬਹੁਤ ਟੌਪ ਦੀ ਜੀਪ ਹੈ ਭਰਾਵੋ। ਚੱਲ ਆਜੋ ਦਿਖਾਉਣੇ ਆ ਥੱਲੇ ਉਤਰ ਕੇ ਕੀ ਬਣਦਾ, ਕੀ ਗੱਲਬਾਤ ਹੈ, ਕਿੰਨੇ ਕੁ ਰੁਪਈਆਂ ਦਾ ਕੀ ਮਾਲ ਹੈ। ਲੈ ਸੱਜਣੋਂ ਬਾਹਲੇ ਨਗੀਨੇ ਆ ਭਰਾਵਾ, ਝੋਟਾ ਦੇ ਬੜਾ ਟੌਪ ਕਲਾਸ ਹੈ। ਅਜੇ ਕੱਟੇ ਪਿੰਡ 'ਚ ਛੱਡੇ ਹੋਣ ਯਾਰ, ਕੁੰਡਾ ਕੱਟਾ ਇਹਦਾ ਖੜਾ ਰਿਹਾ ਇੱਕ ਕਿੱਲੇ ਤੇ, ਖੋਲਿਆ ਖਾਲਿਆ ਨਹੀਂ ਕਿਸੇ ਨੇ ਭਰਾਵਾ। ਨੱਥ ਨਹੀਂ ਪਾਈ, ਸ਼ਰੀਫ ਹੀ ਲੱਗਦਾ ਕੱਟਾ। ਆਹ ਝੋਟੀ ਬਹੁਤ ਸੋਹਣੀ ਆ ਯਾਰ, ਘੋੜੇ ਦੀ ਜਾਤ ਜਿਉਂ ਖੜੀ ਤੇ ਉੱਚੀ ਹੋ ਗਈ ਬਾਈ ਦੇਖ ਕੇ ਯਾਰ, ਹਨਾ ਨੀਵੇਂ ਹੀ ਘੋੜਾ ਹੋ ਜਾਂਦਾ ਉੱਚਾ ਦੇਖ ਕੇ। ਬਾਹਲੀ ਸਿਰਾ ਝੋਟੀ ਆ ਮਿੱਤਰੋ ਆ ਤਾਂ, ਇੱਕ ਵਾਰਾਂ ਸੂਈ ਹੋਈ ਹੈ। ਗੱਲ ਕਰ ਹੈ ਬੰਬੀ ਹੈ, ਛੋਟੀ ਉਮਰ ਦੀ ਹੈ। ਬਾਹਲਾ ਚੰਗੇ ਆ ਯਾਰ ਮੱਝਾਂ, ਬਹੁਤ ਜ਼ਿਆਦਾ ਚੰਗੀਆਂ ਆ। ਆਹ ਪੂਰੀ ਮੱਝ ਆ ਗਈ ਬਹੁਤ ਵੱਡੀ, ਬਹੁਤ ਵੱਡੀ ਮੱਝ ਹੈ ਇਹ ਪੂਰੀ ਮਿੱਤਰੋ। ਸੂਈ ਨਹੀਂ, ਇੱਕ ਅੱਧੇ ਵਾਰਾਂ ਸੂਈ ਲੱਗਦੀ ਹੈ, ਦੋ ਵਾਰਾਂ। ਨੀਲੀ 'ਚ ਵੀ ਪੈਂਦੀ ਹੈ ਤੇ ਊਂ ਵੀ ਬਾਹਲੀ ਵੱਡੀ ਹੈ। ਕੱਦ ਘੱਟ ਬਹੁਤ ਆ, ਸਿੰਗ ਥੋੜ੍ਹਾ ਖੁੱਲ੍ਹਾ। ਜਿਵੇਂ ਆਹ ਝੋਟੀ ਆ ਗਈ, ਬੜਾ ਤਕੜਾ ਸਿੰਗ ਆ ਯਾਰ ਇਹਦਾ ਵੀ। ਸੂਈ ਇਹ ਵੀ ਨਹੀਂ ਇੱਕ ਵਾਰਾਂ, ਇਹ ਛੋਟੀ ਆ ਉਮਰ ਦੀ। ਇਹ ਬੜਾ ਤਕੜਾ ਪੀਸ ਆ ਯਾਰ। ਇੱਕ ਆ ਬੈਠਾ, ਇਹ ਕੱਟਾ ਹੈ, ਸੋਹਣਾ ਇਹ ਬਹੁਤ, ਝੋਟੀ ਆ ਬਹੁਤ ਸੋਹਣੀ ਆ ਯਾਰ। ਇਹ ਤਾਂ ਐਂ ਲੱਗਦਾ ਗੱਭਣ ਹੁੰਦੀ ਆ, ਥਣ ਜੇ ਕੱਢ ਗਈ ਆ ਥੱਲੋਂ।
ਬਾਕੀ ਦੇਖੋ ਚੈੱਕ ਕਰਕੇ ਲਈ ਹੁੰਦਾ ਇਹਨਾਂ ਨੇ। ਤੇ ਜਿਹੜਾ ਆ ਗਿਆ ਕੱਟਾ ਨਾ ਤਾਂ ਬੜਾ ਸਪੈਸ਼ਲ ਹੈ, ਅਭਿਮਨੂ ਦਾ ਕੱਟਾ ਇਹ, ਅਭਿਮਨੂ ਦਾ। ਪੈਰਾਂ ਪੂਰਾਂ ਦਾ ਬੜਾ ਪੱਕਾ। ਇੱਥੇ ਬਾਈ ਦੇ ਗਿਆ, ਕਹਿੰਦਾ ਯਾਰ ਮਜਬੂਰੀ ਸੀ। ਇਹ ਜਿਹੇ ਝੋਟੇ ਮਿੱਤਰੋ ਅਕਸਰ ਮਿਲ ਜਾਂਦੇ ਆ ਮੰਡੀ ਤੋਂ ਯਾਰ। ਸਿੰਗਾਂ ਸੁੰਗਾਂ ਦਾ ਇਹ ਬਹੁਤ ਸੋਹਣਾ ਯਾਰ, ਮਤਲਬ 2 ਕੁ ਸਾਲ ਦਾ ਹੋਊ ਜੇ ਮਸਾਂ ਹੀ ਹੈ, ਟੌਪ ਕਲਾਸ ਹੈ। ਇਹ ਗੱਲ ਕਰਨ ਵਾਲੇ ਉੱਚਾ ਦੇਖੋ, ਮਾਂ ਦੇ ਪੁੱਤੋਂ ਐ ਸਿਰ ਚੱਕ ਕੇ ਖੜ ਜਾਂਦਾ। ਬੜਾ ਟੌਪ ਕਲਾਸ ਖੜਨੀ ਦਾ ਕੱਟਾ ਯਾਰ। ਇਹ ਜਿਹੇ ਕੱਟੇ ਪਿੰਡਾਂ 'ਚ ਬਣਦੇ ਆ, ਸਟਾਰ ਜੇ ਛੱਡੇ ਹੁਣ ਪੂਰੇ ਤਕੜੇ। ਲੈ ਸੱਜਣੋ, ਇਹ ਜੀ ਝੋਟੀ ਲੈ ਜਾ ਕਰੋ, ਇਹ ਬਾਹਲੀ ਟੌਪ ਕਲਾਸ ਝੋਟੀ ਹੈ ਯਾਰ। ਸਿੰਗ ਸੁੰਗ ਐ ਬੰਦ ਹੈ ਜਮਾਂ, ਨਿੱਕਾ ਨਿੱਕਾ ਸਿੰਗ ਆ ਯਾਰ। ਬਾਹਲੀ ਵੱਡੀ ਨਹੀਂ ਉਮਰ ਬਾਈ ਇਹਦੀ, ਹੈ ਬਾਈ? ਉਮਰ ਛੋਟੀ ਲੱਗਦੀ ਇਹਦੀ, ਬਾਹਲੀ ਵੱਡੀ ਨਹੀਂ ਹੈਗੀ। ਐ ਨਹੀਂ ਪਤਾ ਖੀਰੀ ਹੋਵੇ ਬਾਈ ਹਜੇ ਕਿ ਦੋ ਦੰਦ ਹੈ। ਦੋ ਚੌਗੀ ਹੋ ਗਈ ਯਾਰ। ਸਮਾਈ ਘੱਟ ਹੋਈ ਆ ਕੱਟੀ ਦੀ, ਨਹੀਂ ਤਾਂ ਕੱਟੀ ਜੋ ਬਰੀਡ ਝਲਕਦੀ ਸੀ ਮਿੱਤਰੋ, ਸਮਾਈ ਘੱਟ ਹੋਈ ਆ ਥੋੜੀ ਜੀ। ਜਿਵੇਂ ਆ ਯਾਰ ਬਰੀਡ ਇਹਦੀ ਬਹੁਤ ਤਕੜੀ ਹੈ ਝੋਟੀ ਦੀ। ਨਹੀਂ ਕੱਟੀ ਚੰਗੀ ਹੈ ਬਾਈ। ਜਿਹੜਾ ਉਹ ਕੱਟਾ ਖੜਾ ਨਾ ਬਾਈ, ਹਾਂ ਉਹ ਪਰਲਾ, ਉਹ ਬਾਈ ਇੱਥੇ ਖੜਾ ਸੀ ਹੁਣ, ਕਹਿੰਦਾ ਅਭਿਮਨੂ ਦਾ ਕੱਟਾ ਉਹ। ਹਾਂ ਆ ਖੜਾ, ਹਾਂ ਕੱਟਾ ਖੜਨੀ ਖੁੜਨੀ ਦਾ ਦੇਖ ਬਾਈ, ਪੈਰਾਂ ਪੂਰਾਂ ਦਾ ਕਿੰਨਾ ਪੱਕਾ ਕੱਟਾ।
ਉਸਰ ਤੇ ਚੰਗਾ ਹੈ।
ਲੈ ਸੱਜਣੋ, ਇਹ ਤੁਹਾਨੂੰ ਮਾਲ ਦਿਖਾਦਾ ਡੱਬਵਾਲੀ, ਮਾਰ ਲਿਆ ਕਰੋ ਗੇੜਾ, ਚੰਗੀ ਝੋਟੀ ਮਿਲ ਜਾਂਦੀ ਇੱਥੋਂ ਯਾਰ। ਕੋਈ ਕੱਟੀ ਜਾਂ ਝੋਟੀ ਚੰਗੀ ਮਿਲ ਜਾਂਦੀ। ਸਿੰਗਾਂ ਸੁੰਗਾਂ ਦਾ ਬਹੁਤ ਸੋਹਣਾ ਸੀ ਕੰਜਰ ਦਾ।
ਕੱਟੀ ਕਿੱਡੀ ਸੋਹਣੀ ਹੈ।
ਬੁੱਥੀ ਬਾਤੀ ਦੇਖ ਬਾਈ ਯਾਰ ਹਨਾ।
ਤੇਰਾ ਪਿੰਡ ਕਿਹੜਾ ਬਾਈ?
ਮੇਰਾ sardulgarh ਆ ਬੱਬੇ, ਰੋੜਕੀ ਨਾਲ।
ਰੋੜਕੀ।
ਹਾਂ, ਤੁਹਾਡਾ ਬਾਬੇ?
ਸੇਖੂ। ਸੇਖੂ।
ਸੇਖੂ, ਹਾਂ ਚਲੋ ਦੱਸਿਆ ਸੇਖੂ ਆ ਬਾਬੇ ਦਾ ਪਿੰਡ ਹਨਾ।
ਲੰਬਰਦਾਰ ਕੋਲ ਮੇਰੀ ਕੁੜੀ ਆ।
ਅੱਛਾ ਜੀ। ਲੈ ਸੱਜਣੋ, ਤਕੜਾ ਹੀ ਸੀ ਕੰਮ ਯਾਰ। ਨਿਗਾਹ ਲਓ ਬਾਈ, ਕਾ ਗਾਈ ਲੈ ਕੇ ਆ ਗਏ ਬਾਈ ਹਨਾ। ਕੱਟੇ ਕੱਟੀਆਂ, ਝੋਟੇ ਝੋਟੇ, ਚੰਗਾ ਯਾਰ ਮਾਲ। ਆਹ ਦੇਖੋ ਨੀਲੀ ਰਾਵੀ ਦਾ ਕੱਟਾ, ਐ ਲੱਗਦਾ ਵੱਛੀ ਹੁੰਦੀ ਹੈ ਇਹ ਯਾਰ, ਕੁਦਰਤ ਦੇ ਰੰਗ ਆ ਨਾ ਵਿੱਚ। ਆਹ ਦੇਖੋ ਜਾਨਵਰ ਕਿੰਨਾ ਸੋਹਣਾ ਆ ਗਿਆ। ਇਹ ਸਾਰੇ ਕੱਟੇ ਆ ਗਏ ਲੈਣ, ਪੂਰਾ ਕੱਟਾ ਆ ਗਿਆ। ਬਹੁਤ ਜ਼ਿਆਦਾ ਮਾਲ ਆਇਆ ਯਾਰ ਅੱਜ, ਬਹੁਤ ਜ਼ਿਆਦਾ ਸਿਰਾ ਹੀ ਲੱਗ ਰਿਹਾ ਜਮਾਂ ਮਾਲ ਦਾ। ਉਧਰ ਗਾਹਕ ਘੱਟ ਸੀ ਅੱਜ।
ਅੱਜ ਇਹਨਾਂ ਕੋਲ ਸਿਰਾ ਮਾਲ ਆ ਪੂਰਾ ਫੁੱਲ। ਕੋਈ ਕਹਣਾ ਥਣਾ ਥਣਾ ਦੇ ਕਿੰਨੀ ਹਰੀ ਪਈ ਹੈ। ਇਹ ਆ ਮਿੱਤਰੋ ਮੰਡੀ ਡੱਬਵਾਲੀ। ਹਾਂ, ਰੇਂਗਦੀ ਆ ਮੱਝ। ਕੱਟੇ ਕੱਟੀਆਂ, ਕੱਟੇ ਕੱਟੀਆਂ, ਕੱਟੇ ਕੱਟੀਆਂ। ਆਹ ਦੇਖੋ ਡੱਬਾ ਕੱਟਾ ਯਾਰ, ਇੱਕ ਆਹ ਕੱਟੀ ਤੇ ਇੱਕ ਆਹ ਕੱਟੀ, ਇੱਕ ਆਹ ਕੱਟਾ, ਇੱਕ ਆਹ ਕੱਟੀ। ਬਹੁਤ ਸੋਹਣੇ ਆ, ਕੁਦਰਤ ਨੇ ਰੰਗ ਭਰੇ ਆ ਯਾਰ ਇਹਨਾਂ 'ਚ, ਹਨਾ। ਇੱਕ ਬਾਈ ਕਹਿੰਦਾ ਕਲਪ ਕਰੀ ਯਾਰ, ਕੀ ਕਰੀਏ ਉਹਦਾ। ਆ ਗਿਆ ਬਾਈ ਓਏ, ਉਹ ਫੜ ਲਾ। ਫਿਰ ਆਖੀ ਜਾਏਗਾ ਮੇਰਾ ਨਗ ਘਟ ਗਿਆ ਹੈਂ, ਕਿਤੇ ਫਿਰ ਆਖਿਆ ਨਗ ਘਟ ਗਿਆ ਮੇਰਾ। ਸਿਰਾ ਮਾਲ ਆ ਬਾਈ ਯਾਰ। ਇਹ ਜੇ ਕੱਟੇ ਝੋਟੇ ਲੈ ਜਾ ਕਰੋ ਭਰਾਵੋ ਇੱਥੋਂ। ਤੁਹਾਨੂੰ ਦਿਖਾਤੀ ਸਾਰੀ ਕਰੀਮ ਆਪਣੀ ਇਹ। ਜਿਵੇਂ ਆਹ ਕੱਟਾ ਨਹੀਂ ਮਾੜਾ, ਗੱਲ ਕਰ ਕੈਟਿੰਗ ਜੀ ਗੱਲੀ ਹੋਰੂ ਜੇ ਕਰੀ ਹੈ। ਟਾਸ਼ਟੀ ਟੂਸ਼ਟੀ ਕਲਾਂ ਦਾ ਬਹੁਤ ਸਾਫ ਹੈ, ਪੈਰਾਂ ਪੂਰਾਂ ਦਾ ਬੜਾ ਪੱਕਾ ਹੈ। ਆਹ ਝੋਟੀ ਬਹੁਤ ਟੌਪ ਕਲਾਸ ਹੈ ਯਾਰ। ਆਹ ਤੁਹਾਨੂੰ ਦੁਬਾਰੇ ਦਿਖਾਤੀ ਮੱਝ। ਮਾਰ ਲਿਆ ਕਰੋ ਗੇੜਾ ਬਾਈ ਯਾਰ, ਇੱਥੇ ਮਿਲ ਜਾਂਦਾ ਜਾਨਵਰ। ਲੈ ਸੱਜਣੋ, ਮਾਰ ਲਿਆ ਕਰੋ ਗੇੜਾ ਯਾਰ, ਇੱਥੇ ਲੇਟ ਹੋਈ ਜਾਂਦੇ ਫਿਰ ਹੁਣ। ਝੋਟੀਆਂ ਚੰਗੀਆਂ ਮਿਲ ਜਾਂਦੀਆਂ ਬਾਈ ਕੋਲ। ਚੱਲ ਕੱਟਿਆਂ ਦਾ ਆਪਾਂ ਕਹਿ ਦੇਣਾ ਜਾਣਾ ਹੀ ਸਿਰਾ ਹਨਾ। ਇਹ ਜਿਹੇ ਕੱਟੇ ਸ਼ਾਨਦਾਰ ਕਿੱਥੇ ਮਿਲਦੇ ਆ ਯਾਰ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ, ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਆ, ਤੇ ਜਿਹਨੇ ਚੈਨਲ ਸਬਸਕ੍ਰਾਈਬ ਕਰਿਆ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ, ਤੇ ਜਿਹੜੇ ਹਜੇ ਕਰਨਗੇ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ। ਹਾਂ, ਛੋਟੇ ਛੋਟੇ ਕੱਟੀਆਂ ਬਹੁਤ ਆ ਜਾਂਦੀਆਂ ਇੱਥੇ ਵਿੱਚ, ਹੋ ਬਹੁਤ ਚੰਗੀਆਂ ਖੜੀਆਂ। 15,000 ਰੁਪਏ ਰੇਟ ਦਾ ਮਿਲ ਜਾਂਦੀਆਂ ਕੱਟੀਆਂ ਵਿੱਚੋਂ ਚੰਗੀਆਂ। ਮਾਰ ਲਿਆ ਕਰੋ ਗੇੜਾ ਤੇ ਬਹੁਤ ਜ਼ਿਆਦਾ ਆ ਜਾਂਦੀਆਂ। ਆਹ ਢੇਰ ਹੀ ਲੱਗ ਰਿਹਾ ਜਮਾਂ, ਤਿੰਨ ਇੱਕ ਦੀਆਂ ਹੋ ਰਹੀਆਂ। ਆਹ ਬਾਈ ਬਹੁਤ ਵੱਡੀਆਂ ਲਿਆ ਦੋ ਕੱਟੀਆਂ, ਇਹਦੇ ਨਾਲ ਮਿਲਾਉਣੇ ਪੇਚਾ ਲਾਉਣੇ ਇਹਦੇ ਨਾਲ ਹੁਣ। ਥੱਲੋਂ ਬਹੁਤ ਚੰਗੀਆਂ ਯਾਰ,
ਮੈਂ ਦੇਣਾ 45,000।
ਬੜਾ ਤਕੜੀਆਂ ਕੱਟੀਆਂ ਯਾਰ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ।
97792 24462।
ਝੋਟੀਆਂ ਬਾਈ ਦੀਆਂ ਬਹੁਤ ਸ਼ਾਨਦਾਰ ਹੈ ਯਾਰ। ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਵੀਰੇ?
ਮੱਲ ਵਾਲਾ ਪਿੰਡ ਆ ਬਾਈ, ਇਹ ਰਹੇਗਾ ਬਠਿੰਡੇ ਕੋਲ।
ਮੱਲ ਵਾਲਾ। ਕਿੱਥੇ ਕੁ ਰਹਿ ਗਿਆ ਵੀਰੇ? ਅੱਛਾ, ਬਠਿੰਡਾ ਜ਼ਿਲ੍ਹਾ ਆ ਗਿਆ ਬਾਈ ਦਾ ਨਾ। ਦੋ ਝੋਟੀਆਂ ਲੈ ਕੇ ਆ ਬਾਈ, ਖੀਰੀਆਂ ਇਹ ਦੋਨੇ ਹਨਾ।
ਖੀਰੀਆਂ ਬਾਈ, ਖੀਰੀਆਂ। ਹਾਂ ਬਾਈ।
ਬਸ 1.5 ਕੁ ਸਾਲ ਦੇ ਲਾਗੇ ਤਾਗੇ ਜੇ ਹੋਣਗੀਆਂ। ਤੇ ਥੱਲੋਂ ਦਿਖਾ ਦੇਣਾ ਝੋਲੀਆਂ ਝਾਲੀਆਂ, ਕਰਮ ਵਾਲੀਆਂ ਤਾਂ ਬੜੀਆਂ ਚੰਗੀਆਂ ਝੋਲੀਆਂ ਯਾਰ। ਕੀ ਰੇਟ ਆ ਬਾਈ ਇਹਨਾਂ ਦਾ ਦੋਨਾਂ ਦਾ?
ਹਾਂਜੀ, ਰੇਟ 50,000 ਰੁਪਏ ਇਹਨਾਂ ਦਾ ਬਾਈ।
ਦੋਨਾਂ ਦਾ ਕੀ ਰੇਟ ਆ? ਲੈ ਬਾਈ ਨੇ ਯਾਰ ਜਾਇਜ਼ ਜਿਹਾ ਮੰਗਿਆ ਮੈਨੂੰ ਤਾਂ ਲੱਗਦਾ ਯਾਰ ਕੱਟੀਆਂ ਦੇ ਹਿਸਾਬ ਨਾਲ। ਜਿਹੜੀਆਂ ਕੱਟੀਆਂ ਬਹੁਤ ਜ਼ਿਆਦਾ ਜਾਇਜ਼ ਰੇਟ ਲੱਗਦਾ ਮੈਨੂੰ ਤਾਂ ਇਹਨਾਂ ਦਾ। ਫਿਰ ਦੇਖੋ ਤੁਸੀਂ ਸਿਆਣੇ ਹੋ, ਮਾਣ ਤਾਣ ਜਿਹਾ ਹੋ ਜੂ ਯਾਰ।
ਸੈੱਟ ਹੈ ਕੰਮ ਰੇਟ ਕਰਨੀ ਉਹਦਾ। ਬਾਈ ਮੈਂ ਨੰਬਰ ਬੋਲੀ ਤੇਰਾ।
97791 24461।
ਹਾਂ, ਘਰੇ ਵੀ ਰੱਖਦਾ ਕੱਟੀਆਂ ਤੂੰ?
ਹਾਂ ਬਾਈ, ਘਰੇ ਵੀ ਹੁੰਦੇ।
ਬਾਕੀ ਰਾਹ ਤਾਂ ਰੇਟ ਬਾਈ ਤੂੰ ਜਮਾ ਹੀ ਜਾਇਜ਼ ਆ ਤੇਰਾ। ਕੱਟੀਆਂ ਬਹੁਤ ਉੱਚੀਆਂ ਲੰਮੀਆਂ ਤੇ ਥੱਲੋਂ ਪੂਰੀਆਂ ਸਾਫ਼ ਆ। ਕਰ ਲਿਓ ਬਾਈ ਨਾਲ ਸੰਪਰਕ। ਮੈਂ ਸੱਜਣੋਂ ਬੱਚੀ ਦਿਖਾਉਣਾ, ਇੱਕ ਬੱਚੀ ਆ ਗਈ ਵਿੱਚ। ਮੋੜ ਲਿਆ ਬਾਈ, ਮੋੜ ਲਿਆ ਬਾਈ। ਝਾਂਜਰਾਂ ਝੁੰਜਰਾਂ ਪਾਈਆਂ ਬਾਈ ਦੀਆਂ ਯਾਰ ਪੂਰੀਆਂ। ਪੁੱਛਦੇ ਆ ਇਹਦਾ ਕੀ ਰੇਟ ਆ। ਬੱਚੀ ਵਾਲੇ ਵਾਲੇ ਮੰਗਦੇ ਆ ਯਾਰ, ਬੱਚੀ ਐਡੀ ਕੁ ਬੱਚੀ ਮੰਗ ਲੈਂਦੇ ਆ। ਬਿੰਦਕ ਪਿੱਛੋਂ ਬੰਨ ਦੇ ਬਾਈ, ਬੰਨ ਦੇ ਬਾਈ। ਕਿੰਨੇ ਚਿਰ ਦੀ ਆ ਬੱਚੀ ਇਹ?
ਹੈ ਬਾਈ, ਇਹ 11 ਮਹੀਨੇ ਦੀ ਹੈ ਬਾਈ।
ਕਿੰਨਾ ਚਿਰ ਹੋ ਗਿਆ? ਅੱਛਾ, ਇਹ ਤਾਂ ਛੋਟੀ ਹੈ ਉਮਰ ਯਾਰ ਬਹੁਤ ਜ਼ਿਆਦਾ ਨਾ।
11 ਮਹੀਨੇ ਦੇ ਵਿੱਚ 7 ਸਾਲ ਦੀ
ਝੋਲੀ ਝਾਲੀ ਪੱਟਦੀ ਆਉਂਦੀ ਯਾਰ। ਹਾਈਟ ਲੈਂਥ ਬਹੁਤ ਹੈਗਾ ਬੱਚੀ ਦੀ ਯਾਰ ਉਮਰ ਦੇ ਹਿਸਾਬ ਨਾਲ।
ਖੀਰੀ ਆ ਬਾਈ,
ਹਾਂ ਬਾਈ, ਖੀਰੀ ਹੋਈ ਤਾਂ ਨਾ ਬੂਤ ਬਾਤ ਦੀ ਸੋਹਣੀ। ਬਾਈ ਵਪਾਰ ਦਾ ਕੰਮ ਕਰਦੇ ਹੋ? ਦਿਖਾਉਣੇ ਆ ਤੁਹਾਨੂੰ, ਪੁੱਛਦੇ ਆ ਬਾਈ ਨੂੰ ਕੀ ਰੇਟ ਹੈ।
ਬੱਚੀ ਚੰਗੀ ਹੈ ਜੀ।
ਬਾਈ ਵਪਾਰ ਦਾ ਕੰਮ ਹੈ?
ਵਪਾਰ ਦਾ।
ਅੱਛਾ, ਤੇ ਕੀ ਰੇਟ ਆ ਬਾਈ ਇਹਦਾ?
ਇਹਦਾ 30,000 ਆ ਬਾਈ।
30,000। ਮੋਬਾਈਲ ਨੰਬਰ ਬੋਲ ਤੇਰਾ ਪਹਿਲਾਂ ਤਾਂ।
ਮੋਬਾਈਲ 9951904430।
ਹਾਂ, ਪਿੰਡ ਕਿਹੜਾ?
ਪਿੰਡ ਰਾਈ ਆ ਬਾਈ, ਰਾਮਪੁਰਾ ਫੂਲ ਕੋਲੇ ਆਪਣਾ, ਨੀਲੇ ਖਾਨ ਦਾ ਪਿੰਡ।
ਅੱਛਾ ਰਾਈ ਹੈ। ਘਰੇ ਵੀ ਰੱਖਦੇ ਹੋ?
ਹਾਂ ਹਾਂ।
ਨੀਲੇ ਖਾਨ ਵਾਲਾ, ਨੀਲਾ ਖਾਨ, ਨੀਲਾ ਖਾਨ ਗੀਤਕਾਰ ਆ। ਦੋ ਆ ਗਈਆਂ ਬਾਈਆਂ ਕੋਲੇ। ਬਾਈ ਆਹ ਕਿੰਨੇ ਚਿਰ ਦੀ ਆ ਯਾਰ?
ਇਹ ਵੀਰੇ 4 ਮਹੀਨਿਆਂ ਦੀ।
ਸਿੰਘ ਸੁੰਗ ਕੱਢੇ ਨੇ।
ਕੱਢੇ ਵੇ ਵੀਰੇ।
ਇਹਦਾ ਕੀ ਰੇਟ ਆ ਬਾਈ?
16,000 ਵੀਰੇ।
ਆ ਯਾਰ ਜਮੇ ਨਿੱਕੀ ਜੇ ਐਡੀ ਕਿ ਲੈਣੀ ਕਹਿੰਦਾ ਕਾਰ ਚ ਵੀ ਵਗ ਜੂ। ਇੱਕ ਆ ਗਈ ਜਰਸੀ। ਆ ਜਰਸੀ ਬਾਈ ਕਿੰਨੇ ਚਿਰ ਦੀ ਹੈ?
8 ਮਹੀਨਿਆਂ ਦੀ।
8 ਮਹੀਨੇ ਦੀ।
ਹਾਂਜੀ।
ਇਹਦਾ ਕੀ ਰੇਟ ਆ ਬਾਈ?
ਇਹਦਾ 16,000 ਜੀ।
ਇਹਦਾ 16, ਇਹਦਾ ਵੀ, ਇਹਦੇ ਵੀ 16, ਉਹਦਾ 30 ਆ ਗਿਆ ਨਾ।
ਇਹਦਾ ਵੀ 16 ਜੀ।
ਨੰਬਰ ਤੁਹਾਡਾ ਇੱਕੋ ਹੀ ਆ ਗਿਆ। ਪਿੰਡ ਰਾਈਆਂ ਬਾਈ ਇਹਦਾ, ਰਾਮਪੁਰਾ ਫੂਲ ਕੋਲੇ। ਆਹ ਦੇਖੋ ਯਾਰ, ਜਮੀ ਨਿੱਕੀ ਜਿਹੀ ਬੱਚੀ, ਸੋਹਣੀ ਬਹੁਤ ਆ ਯਾਰ। ਆਹ ਦੇ ਬਾਈ ਲਈ ਜਾਂਦਾ, ਹੋਈ ਜਾਂਦਾ ਸੌਦਾ। ਬੱਚੀਆਂ ਸੋਹਣੀਆਂ ਬਹੁਤ ਆ ਬਾਈ ਕੋਲੇ। ਬਾਈ ਸੱਜਣੋ, ਇੱਕ ਨਾ ਬਾਈ ਮਿਲਿਆ ਆਪਾਂ ਨੂੰ ਮੰਡੀ ਡੱਬਵਾਲੀ ਦੇ। ਆਹ ਪ੍ਰੋਸੀਜਰ ਆ ਬਾਈ ਦਾ।
ਕਿਸਾਨ ਵੀਰੋ, ਪਸ਼ੂ ਪਾਲਕ ਵੀਰਾਂ ਨੂੰ ਖੁਸ਼ਖਬਰੀ ਹੈ ਜੀ
ਬਾਈ ਮਾੜਾ ਕਰੀ ਬੰਦਾ ਹੋ ਜਾਊ। ਤੇ
ਕਿ ਜਿਨ੍ਹਾਂ ਦੇ ਪਸ਼ੂ ਜਾਣੀ ਮੱਝਾਂ।
ਜਿਹੜੀਆਂ ਮੱਝਾਂ ਗਾਵਾਂ ਗੱਭਣ ਨਹੀਂ ਰਹਿੰਦੀਆਂ ਨਾ, ਇੱਕ ਖੁਰਾਕ ਦਵਾਈ ਹੈ ਘੰਟਾ ਬਾਅਦ ਆ। ਬਾਈ ਕਹਿੰਦਾ ਗਾਰੰਟੀ ਹੋਊ ਇਸ ਕੰਮ ਦੀ। ਬਾਕੀ ਕਰਦੇ ਆ ਬਾਈ ਨਾਲ ਗੱਲ। ਬਾਈ ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਵੀਰੇ?
ਰੱਲਾ ਬਾਈ।
ਰੱਲਾ।
ਹਾਂ ਬਾਈ।
ਤੇ ਇਹ ਦਵਾਈ ਆ ਗਈ ਬਾਈ ਤੁਹਾਡੇ ਕੋਲੇ ਨਾ। ਇਹ ਆਪਦੀ ਬਣਾਉਣਾ ਬਾਈ ਕਿ ਕਿਵੇਂ ਕੁਛ ਹੈ?
ਆਪਦੀ ਬਾਈ।
ਅੱਛਾ ਆਪਦੀ।
ਆਪਦੀ।
ਪਿਤਾ ਪੁਰਖੀ ਕਿੱਤਾ ਹਨਾ।
ਹਾਂ ਬਾਈ।
ਤੇ ਮੈਡੀਕਲ ਕਿੱਥੇ ਬਾਈ ਆਪਣਾ?
ਪੱਖੋ ਕਲਾਂ ਬਾਈ।
ਪੱਖੋ ਕਲਾਂ।
ਹਾਂ, ਮਾਨਸਾ ਬਰਨਾਲਾ ਰੋਡ ਆ ਬਾਈ।
ਤੇ ਮਾਨਸਾ ਬਰਨਾਲਾ ਉੱਤੇ ਰੋਡ ਦੇ ਵੱਡੇ ਤੇ ਹਨਾ।
ਹਾਂ ਬਾਈ, ਉਹ ਵੱਡੇ ਰੋਡ ਤੇ।
ਤੇ ਬਾਈ ਕਿੰਨੇ ਦੀ ਪੈ ਜਾਂਦੀ ਹੈ ਖੁਰਾਕ ਇਹ ਇੱਕ?
200 ਰੁਪਏ ਬਾਈ।
200 ਰੁਪਏ ਦੀ। ਠੀਕ ਹੈ, ਤੋਂ ਘੰਟਾ ਬਾਅਦ ਗਾਂ ਭਲਾ ਦੀ ਮੱਝ ਹੈ।
ਠੀਕ ਹੈ, ਤੋਂ ਘੰਟਾ ਬਾਅਦ। ਗਾਂ ਆਪਣਾ ਮੱਝ।
ਅੱਛਾ, ਮੁੜ ਕੇ ਲੋੜ ਨਹੀਂ। ਤੇ ਕੀ ਰੇਟ ਆ ਬਾਈ ਖੁਰਾਕ ਦਾ ਇੱਕ?
200 ਰੁਪਏ ਬਾਈ।
ਸੀਸੀ ਦਾ ਇਹਦਾ?
ਸੀਸੀ ਦਾ ਬਾਈ।
ਅੱਛਾ, ਵੀ ਇੱਕੋ ਗੇੜੇ ਦੇਣੀ ਪੈਂਦੀ ਆ ਕਿ ਬਚ ਵੀ ਰਹਿੰਦੀ ਆ ਸਾਰੀ ਸੀਸੀ?
ਇੱਕ ਬਾਈ। ਹਾਂਜੀ।
ਅੱਛਾ, ਇੱਕ ਗੇੜੇ 'ਚ।
ਲੈ ਸੱਜਣੋ, ਇਹ ਪ੍ਰੋਬਲਮ ਬਾਹਲੀ ਆਉਣ ਲੱਗ ਗਈ ਭਰਾਵੋ ਮੱਝਾਂ ਝੋਟੀਆਂ ਚੋਂ ਨਾ। ਤੇ ਵੀਰ ਦਾ ਨੰਬਰ ਲੈ ਕੇ ਦਿੰਦੇ ਆ। ਵੀਰ, ਨੰਬਰ ਬੋਲ ਦੇ ਤੇਰਾ।
98157 ਜੀ।
ਹਾਂਜੀ ਬਾਈ।
94762 ਜੀ।
ਤੇ ਨਾਮ ਕੀ ਹੈ ਬਾਈ ਆਪਣਾ?
ਡਾਕਟਰ ਜਨਕ ਸਿੰਘ ਜੀ।
ਡਾਕਟਰ ਜਨਕ ਸਿੰਘ ਆ ਮਿੱਤਰੋ ਆਪਣੇ।
ਆਹ ਕਾਰਡ ਆ ਬਾਈ।
ਮਾਨਸਾ ਜ਼ਿਲ੍ਹਾ ਆ ਗਿਆ, ਬਾਕੀ ਚਹਿਲ ਆ ਗਿਆ ਬਾਈ। ਆ ਤੁਹਾਨੂੰ ਦਿਖਾਤਾ, ਕਰ ਲਿਓ ਬਾਈ ਨਾਲ ਸੰਪਰਕ, ਸਕਰੀਨਸ਼ਾਟ ਲੈ ਲਿਓ ਭਲਾਂ ਦੀ। ਤੇ ਦਵਾਈ ਦੀ ਬਾਈ ਕਹਿੰਦਾ ਗਾਰੰਟੀ ਰਹੂ। ਲੈ ਸੱਜਣੋ, ਇਸੇ ਮੰਡੀ ਡੱਬਵਾਲੀ ਤੁਹਾਨੂੰ ਦਿਖਾਤੀ ਸਾਰੀ। ਅੱਜ ਗਾਹਕ ਸੀ ਘੱਟ ਤੇ ਊਂ ਤਾਂ ਮੇਲਾ ਹੀ ਲੱਗਿਆ ਰਿਹਾ। ਵੀਡੀਓ ਵੂਡੀਓ ਬਣ ਗਏ ਆਪਣੇ ਵਧੀਆ ਤੁਹਾਡੇ ਭਰਾਵਾਂ ਦੀ ਕਿਰਪਾ ਨਾਲ। ਗੱਲ ਕਰ, ਦੇਖ ਸਾਰੇ ਲਿਓ ਹੁਣ। ਉਹ ਸਿਰੇ ਤਾਂ ਹੀ ਪਈ ਆ, ਦੇਖ ਸਾਰੇ ਲਿਓ। ਇੰਨੀ ਕੁ ਰਿਕਵੈਸਟ ਹੈ ਤੁਹਾਡੇ ਮੂਹਰੇ। ਸਾਰਾ ਕੁਝ ਦਿਖਾਤਾ ਅੱਜ ਤੁਹਾਨੂੰ। ਤੇ ਜਿਹੜੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ, ਸਬਸਕ੍ਰਾਈਬ ਕਰ ਲਿਓ ਭਰਾ ਬਣ ਕੇ, ਬਹੁਤ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ। ਬਹੁਤ ਬਹੁਤ ਜ਼ਿਆਦਾ ਧੰਨਵਾਦ ਹੋ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।